ਸਵਸਥ ਸੇਵਾਵਾਂ ਦੇ ਵਿੱਚ ਅਲੱਗ ਪਹਿਚਾਣ ਕਾਇਮ ਕੀਤੇ ਹੋਏ ਸ਼ੂਰ ਸੁਪਰ ਮ- ਮਲਟੀ ਸਪੈਸ਼ਲਿਸਟ ਹਸਪਤਾਲ ਅਤੇ ਕੇਮੈਕਸ ਅਮਰੀਕਨ ਹਸਪਤਾਲ ਨੇ ਨਵੀਂ ਮਿਸਾਲ ਕਾਇਮ ਕੀਤੀ ਹੈ। ਕੇਮੈਕਸ ਸ਼ੂਰ ਮੈਡੀਸਿਟੀ ਦੀ ਨਵੀਂ ਸ਼ੁਰੂਆਤ ਹੋ ਚੁੱਕੀ ਹੈ। ਜਾਣਕਾਰੀ ਦਿੰਦੇ ਹੋਏ ਡਾਕਟਰ ਹਰਸ਼ ਦੱਤਾ ਅਤੇ ਡਾਕਟਰ ਸੂਰਜ ਸ਼ੂਰ ਨੇ ਦੱਸਿਆ ਕਿ ਨਵੀਂ ਸ਼ੁਰੂਆਤ ਦੀ ਬਦੌਲਤ ਸ਼ਹਿਰ ਵਾਸੀਆਂ ਨੂੰ ਆਧੁਨਿਕ ਇਲਾਜ ਅ, ਲਈ ਹੁਣ ਦੂਸਰੇ ਸ਼ਹਿਰਾਂ ਜਾਂ ਰਾਜਾਂ ਦੇ ਵਿੱਚ ਜਾਣ ਦੀ ਨਹੀਂ ਪਵੇਗੀ ਲੋੜ। ਕੇਮੈਕਸ ਸ਼ੂਰ ਮੈਡੀਸਿਟੀ ਵਿੱਚ ਹੁਣ ਮਹਿਲਾਵਾਂ, ਬੱਚਿਆਂ ਅਤੇ ਇਸ ਤੋਂ ਇਲਾਵਾ ਹਰ ਉਮਰ ਦੇ ਵਿਅਕਤੀਆਂ ਦਾ ਇਲਾਜ ਵਿਸ਼ੇਸ਼ੱਗਾਂ ਦਾ ਅਤੇ ਆਧੁਨਿਕ ਤਕਨੀਕ ਦੇ ਨਾਲ ਕੀਤਾ ਜਾਵੇਗਾ। ਹਸਪਤਾਲ ਦੇ ਵਿੱਚ ਹਰ ਪ੍ਰਕਾਰ ਦੇ ਟੈਸਟ, ਅਲਟਰਾ ਸਾਊਂਡ ਸਕੈਨਿੰਗ ਦੀ ਸੁਵਿਧਾ ਉਪਲਬਧ ਕੀਤੀ ਗਈ ਹੈ, ਜਿਸ ਦੇ ਨਾਲ ਮਰੀਜ਼ਾਂ ਦੀ ਅ, ਦੇ ਵਿੱਚ ਜਿਹੜਾ ਸਮੇਂ ਦੀ ਅ, ਸਮੇਂ ਸਿਰ ਜਿਹੜੀ ਉਹਨਾਂ ਦੀ ਜਾਂਚ ਹੋ ਪਾਵੇਗੀ, ਤਾਂ ਜੋ ਕਿ ਉਹ ਸਵਸਥ ਹੋ ਕੇ ਆਪਣੇ ਘਰਾਂ ਤੱਕ ਜਾ ਸਕਦੇ ਨੇ।
ਸੋ thank you ਸਾਰਿਆਂ ਨੂੰ ਜੀ ਅ, ਇੱਥੇ ਆਉਣ ਦਾ, ਆਪਣਾ ਕੀਮਤੀ ਵਕਤ ਕੱਢ ਕੇ ਇੱਥੇ ਆਏ ਹੋ ਸਾਡੀ ਗੱਲ ਸੁਣਨ ਦੇ ਲਈ, so we really appreciate that. ਤੇ ਮੇਰਾ ਨਾਮ ਡਾਕਟਰ ਹਰਸ਼ ਦੱਤਾ ਹੈ। ਸੋ ਮੈਂ Assistant Professor of Pediatric Medicine ਹਾਂ ਅਮਰੀਕਾ ਤੋਂ। I am with George Washington University, Washington D C, ਤੇ ਚਿਲਡਰਨਸ ਨੈਸ਼ਨਲ ਮੈਡੀਕਲ ਸੈਂਟਰ ਉੱਤੇ। ਇਹ ਇੱਕ ਰਿਸਰਚ ਸੈਂਟਰ ਹੈ। ਜਿਸ ਤਰ੍ਹਾਂ ਇੱਥੇ ਏਮਸ ਹੁੰਦਾ ਹੈ, ਉਸ ਤਰ੍ਹਾਂ ਉੱਥੇ ਸਾਡਾ ਬੱਚਿਆਂ ਦੇ ਵਿੱਚ ਇਸ ਤਰ੍ਹਾਂ ਦਾ ਹੈ। ਸੋ ਅੱਜ ਤੋਂ ਕਰੀਬ ਦਸ ਸਾਲ ਪਹਿਲੇ ਅ, ਮੇਰਾ ਇੱਕ ਡ੍ਰੀਮ ਸ਼ੁਰੂ ਹੋਇਆ ਸੀਗਾ। ਇਹ ਜੋ ਅੱਜ ਜੋ ਤੁਸੀਂ ਦੇਖ ਰਹੇ ਜੇ, ਇਹ ਉਸ ਡ੍ਰੀਮ ਦਾ ਹੀ ਇੱਕ ਹਿੱਸਾ ਹੈ। ਡ੍ਰੀਮ ਅਜੇ ਚੰਗੀ ਤਰ੍ਹਾਂ ਪੂਰਾ ਨਹੀਂ ਹੋਇਆ, ਪਰ ਉਹਦੀ ਸ਼ੁਰੂਆਤ ਹੋ ਚੁੱਕੀ ਹੈ ਉਹਨੂੰ ਅ, ਸਾਕਾਰ ਕਰਨ ਵਾਲੀ। ਤੇ ਇਸ ਵੇਲੇ ਅ, ਇਸ ਇਸ ਸਾਰੇ ਮੇਰੇ ਜੋ ਸੁਪਨਾ ਹੈ, ਉਹਨੂੰ ਸਾਕਾਰ ਕਰਨ ਦੇ ਵਿੱਚ ਬਹੁਤ ਸਾਰੇ ਲੋਕਾਂ ਦਾ ਯੋਗਦਾਨ ਰਿਹਾ ਹੈ। ਸੋ ਉਹਦੇ ਬਾਰੇ ਥੋੜ੍ਹਾ ਥੋੜ੍ਹਾ ਮੈਂ ਦੱਸਾਂਗਾ ਤੇ ਅਲਟੀਮੇਟਲੀ ਅੱਜ ਜੋ ਹੋ ਰਿਹਾ ਹੈ, ਉਹਦੇ ਬਾਰੇ ਫਿਰ ਅਸੀਂ ਡੀਟੇਲ ਦੇ ਵਿੱਚ ਗੱਲ ਕਰਾਂਗੇ। ਸੋ ਅੱਜ ਤੋਂ ਦਸ ਸਾਲ ਪਹਿਲੇ ਜੋ ਅ, ਮੇਰਾ ਇੱਕ ਸੁਪਨਾ ਸੀਗਾ ਕਿ ਇੱਥੇ ਆ ਕੇ ਇੱਕ ਵਰਲਡ ਲੈਵਲ ਦੀ ਇੱਕ ਕੇਅਰ ਸ਼ੁਰੂ ਕੀਤੀ ਜਾ ਅ, ਜਾਣੀ ਚਾਹੀਦੀ ਹੈ, ਜਿੱਥੇ ਕਿ ਵੂਮਨ ਐਂਡ ਚਾਈਲਡ ਕੇਅਰ ਜਿਹੜੀ ਹੈ ਪ੍ਰੋਮੀਨੈਂਟ ਇੱਕ ਫੀਚਰ ਹੋਣੀ ਚਾਹੀਦੀ ਉਸ ਦੀ। ਉਸ ਦੇ ਨਾਲ ਨਾਲ ਫਿਰ ਮੈਨੂੰ ਇਹ ਸੀਗਾ ਕਿ ਇੱਥੇ ਸਿਰਫ ਇੱਕ woman and child health centre ਦੇ ਇਲਾਵਾ ਹੋਰ ਵੀ ਬਹੁਤ ਸਰਵਿਸਿਜ਼ ਚਾਹੀਦੀਆਂ ਹੋਣੀਆਂ ਨੇ। ਸੋ ਇਸ ਹਸਪੀਟਲ ਨੂੰ ਜਦੋਂ ਮੈਂ ਐਕਵਾਇਰ ਕੀਤਾ, ਇੱਥੇ ਡਾਕਟਰ ਵੇਦ ਗੁਪਤਾ ਹਸਪੀਟਲ ਹੋਇਆ ਕਰਦਾ ਸੀਗਾ। ਸੋ ਮੈਂ ਜਦੋਂ ਐਕਵਾਇਰ ਕੀਤਾ ਇਸ ਹਸਪੀਟਲ ਨੂੰ, ਇਹਨੂੰ ਰੀਬਿਲਡ ਕੀਤਾ ਤੇ ਕੇ ਮੈਕਸ ਅਮਰੀਕਨ ਹਸਪੀਟਲ ਦੇ ਨਾਮ ਦੇ ਅੰਡਰ ਫਿਰ ਇਹਨੂੰ ਦੁਬਾਰਾ ਸ਼ੁਰੂ ਕੀਤਾ ਗਿਆ। ਸੋ ਸਾਡੇ ਕੋਲ ਇੱਥੇ ਅ, ਇੱਕ ਵਿੰਗ ਚਾਈਲਡ ਡਿਵੈਲਪਮੈਂਟ ਸੈਂਟਰ ਦਾ ਹੈ, ਜਿਹਦੇ ਵਿੱਚ ਕਿ ਅਸੀਂ ਔਟਿਸਟਿਕ ਬੱਚੇ ਹੋ ਗਏ, A D H D, A D D ਜਾਂ ਜਿਹਨਾਂ ਨੂੰ ਸਪੀਚ ਜਾਂ ਨਿਊਰੋਮਸਕੂਲਰ ਡਿਸਆਰਡਰਸ ਨੇ, ਚੱਲ ਨਹੀਂ ਸਕਦੇ ਚੰਗੀ ਤਰ੍ਹਾਂ, ਜਾਂ ਹੋਰ ਕੋਈ ਜਮਾਂਦਰੂ ਪ੍ਰੋਬਲਮ ਹੁੰਦੀਆਂ ਨੇ ਦਿਮਾਗੀ ਜਾਂ ਬਾਕੀ ਸਰੀਰਕ, ਉਹਨਾਂ ਦਾ ਸੈਂਟਰ ਹੈ ਥੈਰੇਪੀਜ਼ ਦੇਣ ਦੇ ਲਈ। ਉਹ ਇੱਕ ਵਿੰਗ ਸ਼ੁਰੂ ਕੀਤਾ, ਉਹ ਬਹੁਤ ਅੱਛਾ ਉਹਦੇ ਰਿਸਪੌਂਸ ਸਾਨੂੰ ਆਇਆ। ਉਸ ਤੋਂ ਬਾਅਦ ਨਾਲ ਇੱਕ ਸਾਡਾ ਵਿੰਗ ਹੈ ਕੇਮੈਕਸ ਕਡਲਸ, ਜਿਹਦੇ ਵਿੱਚ ਕਿ ਅਸੀਂ ਵੂਮਨ ਐਂਡ ਚਾਈਲਡ ਸੈਂਟਰ ਜਿਹੜਾ ਹੈ, ਉਹਦੇ ਵਿੱਚ ਜਿਹੜੇ ਪ੍ਰੀਮੈਚੁਰ ਬੱਚੇ ਹੁੰਦੇ ਨੇ ਅਤੇ ਜਾਂ ਹੋਰ ਜੇ ਬੱਚੇ ਜਿਹੜੇ ਕਿ ਕ੍ਰਿਟੀਕਲੀ ਇਲ ਹੁੰਦੇ ਨੇ, ਉਹਨਾਂ ਦਾ ਆਈ ਸੀ ਯੂ ਵਗੈਰਾ ਹੈ ਸਾਡੇ ਕੋਲ, ਹਾਈ ਰਿਸਕ ਪ੍ਰੈਗਨੈਂਸੀ, ਫਿਰ ਪੀਡੀਆਟ੍ਰਿਕ ਨਿਊਰੋਲੋਜੀ, ਜਿਹੜੇ ਕਿ ਬੱਚਿਆਂ ਦੀਆਂ ਦਿਮਾਗੀ ਬਿਮਾਰੀਆਂ ਨੇ, ਉਹਨਾਂ ਦਾ ਇਲਾਜ ਦੇ ਲਈ ਉਹ ਕਰਦੇ ਪਏ ਹਾਂ। ਸੋ ਉਹ ਦੋ ਵਿੰਗ ਜਿਹੜੇ ਸੀਗੇ, ਉਹ ਕਾਫੀ ਸਟੈਬਲਿਸ਼ ਅਸੀਂ ਕਰ ਚੁੱਕੇ ਹਾਂ। ਸੋ ਤੀਸਰਾ ਵਿੰਗ ਥੋੜ੍ਹਾ ਵੀਕ ਚੱਲਦਾ ਪਿਆ ਸੀਗਾ, ਸੋ ਉਹਨੂੰ ਅਸੀਂ ਹੋਰ ਵੀ ਅਗਾਂਹ ਵਧਾਉਣਾ ਚਾਹੁੰਦੇ ਸੀਗੇ। ਸਾਡਾ ਇੱਕ ਸਲੋਗਨ ਹੈ ਨੈਕਸਟ ਲੈਵਲ ਕੇਅਰ। ਸੋ ਉਸ ਨੈਕਸਟ ਲੈਵਲ ਕੇਅਰ ਦੇ ਅਕੋਰਡਿੰਗ ਅਸੀਂ ਹੋਰ ਜਿਹੜਾ ਬਾਕੀ ਦੇ ਵਿੰਗ ਸੀਗਾ, ਉਹਨੂੰ ਤਿਆਰ ਕਰਨਾ ਸੀਗਾ। ਸੋ ਉਸ ਦੇ ਬਾਰੇ ਫਿਰ ਮੇਰੀ ਮੁਲਾਕਾਤ ਹੋਈ ਡਾਕਟਰ ਸ਼ੂਰ ਦੇ ਨਾਲ। ਸੋ ਇਹਨਾਂ ਦੇ ਵਿਜ਼ਨ ਜਿਹੜੇ ਸੀਗੇ, ਕੁਛ ਮੇਲ ਖਾਂਦੇ ਸੀਗੇ ਸਾਡੇ ਨਾਲ, ਇਹ ਵੀ ਐਂਥੂਸੀਆਸਟਿਕ ਸੀਗੇ। ਸੋ ਅਸੀਂ ਫਿਰ ਜਿਹੜਾ ਸੀਗਾ ਸੋਚਿਆ ਵੀ ਕਿਉਂ ਨਾ ਉਹ ਜਿਹੜਾ ਵਿੰਗ ਜਿਹੜਾ ਹੈ, ਉਹ ਇਹਨਾਂ ਦੀ ਸਪੋਰਟ ਦੇ ਨਾਲ, ਕੋਲੈਬੋਰੇਸ਼ਨ ਦੇ ਨਾਲ ਉਹਨੂੰ ਅਗਾਂਹ ਵਧਾਇਆ ਜਾਵੇ। ਸੋ ਅਸੀਂ ਉਸ ਵਿੰਗ ਨੂੰ ਨਾਮ ਦਿੱਤਾ ਹੈ KMAXX-SHOOR Medicity। ਸੋ KMAXX-SHOOR Medicity ਜਿਹੜਾ ਹੈ, ਉਹਦੇ ਵਿੱਚ ਅਸੀਂ ਕਾਫੀ ਸਬ ਸਪੈਸ਼ਲਿਟੀਜ਼ ਜਿਹੜੀਆਂ ਨੇ, ਉਹ ਐਡ ਕੀਤੀਆਂ ਨੇ। ਸੋ ਸਾਡੇ ਡਾਕਟਰ ਜਿਹੜੇ ਨੇ ਨਾਲ ਬੈਠੇ ਹੋਏ ਨੇ ਆਪਣਾ ਪੀਡੀਆਟ੍ਰਿਕ ਤੇ ਵੂਮਨਸ ਡਿਪਾਰਟਮੈਂਟ ਦੇ ਅਤੇ ਅਡਲਟ ਸਾਈਡ ਦੇ। ਸੋ ਅਸੀਂ ਸਾਰਿਆਂ ਨੇ ਮਿਲ ਕੇ ਇੱਥੇ ਹੁਣ ਆਪਣੇ ਅੰਮ੍ਰਿਤਸਰ ਦੀ ਜਿਹੜੀਆਂ ਜੇ ਜਿਹੜੀਆਂ ਵੀ ਟਰੀਟਮੈਂਟਸ ਦੀਆਂ ਘਾਟਾਂ ਜਿਹੜੀਆਂ ਸੀਗੀਆਂ, ਉਹਨੂੰ ਹੁਣ ਅਸੀਂ ਪੂਰਾ ਕਰਨ ਦਾ ਪ੍ਰਣ ਲਿੱਤਾ ਹੈ ਅਤੇ we are going to be able to achieve those high risk care, critical care and otherwise all of the problems ਜਿਹੜੀਆਂ ਕਿ ਇੱਥੇ ਚੰਗੀ ਤਰ੍ਹਾਂ ਇਲਾਜ ਨਹੀਂ ਸੀ ਹੋ ਪਾ ਰਹੇ, ਉਹਨਾਂ ਦਾ ਇਲਾਜ ਅਸੀਂ ਇੱਥੇ ਹੁਣ ਕਰਨਾ ਹੈ ਅਤੇ ਸਕਸੈਸਫੁਲੀ ਕਰਨਾ ਹੈ। ਸੋ ਡਾਕਟਰ ਸ਼ੂਰ, ਤੁਸੀਂ ਥੋੜ੍ਹਾ ਦੱਸੋਗੇ?
ਸਾ ਡਾਕਟਰ ਹਰਸ਼ ਦੱਤਾ ਨੇ ਦੱਸਿਆ ਕਿ ਇਹਨਾਂ ਨੇ ਅਰਾਊਂਡ ਇੱਕ ਸਾਲ, ਡੇਢ ਸਾਲ ਪਹਿਲਾਂ ਇੱਥੇ KMAX ਅਮਰੀਕਨ ਹਸਪੀਟਲ ਲਾਂਚ ਕੀਤਾ ਸੀਗਾ। ਜੋ ਇਹਨਾਂ ਦੀ ਸੋਚ ਸੀ, ਉਹ ਤੁਹਾਨੂੰ ਇਹ ਦੱਸ ਚੁੱਕੇ ਹੈ। ਉਹ ਸੋਚ ਦੇ accordingly pediatric and gynae center ਜਿਹੜਾ ਡਿਵੈਲਪ ਕੀਤਾ ਹੈ, ਉਹ it is state of art facility ਔਰ ਹਰ ਤਰ੍ਹਾਂ ਦੀ ਫੈਸਿਲਿਟੀ ਇੱਥੇ ਪੀਡੀਆ ਦੇ ਵਿੱਚ, ਜਿਸ ਤਰ੍ਹਾਂ N I C U, neonatal I C U, pediatric I C U and gynae, Pediatric neurology and gynae ਦੇ ਵਿੱਚ ਬੜੇ ਅੱਛੇ ਓਟੀਜ਼ ਹੈਗੇ ਹੈ ਔਰ ਹਰ ਤਰ੍ਹਾਂ ਦੀ delivery, painless deliveries, laparoscopic surgeries, ਹਰ ਤਰ੍ਹਾਂ ਦੀ ਟਰੀਟਮੈਂਟ ਇੱਥੇ ਆਲਰੇਡੀ ਹੋ ਰਹੀ ਹੈ ਔਰ it is the best center for pedia and gynae।
Pediatric neurology.
ਅਤੇ ਤੁਹਾਨੂੰ ਸਾਰਿਆਂ ਨੂੰ ਪਤਾ, ਜਿਸ ਤਰ੍ਹਾਂ ਮੈਂ ਸ਼ੂਰ ਹਸਪੀਟਲ, ਸ਼ੂਰ ਮਲਟੀ ਸਪੈਸ਼ਲਿਟੀ ਹਸਪੀਟਲ ਚਲਾ ਰਿਹਾ ਖਜ਼ਾਨਾ ਗੇਟ, ਉਹ ਵੀਹ ਸਾਲ ਤੋਂ ਮੈਂ ਉਹਨੂੰ ਚਲਾ ਰਿਹਾ ਸੀਗਾ and it is N A B H accredited ਔਰ ਸਾਰੀ ਫੈਸਿਲਿਟੀਜ਼ ਉੱਥੇ ਅਸੀਂ ਆਲਰੇਡੀ ਕਰ ਰਹੇ ਹਾਂ, ਜਿੰਨੀ ਵੀ ਤੁਸੀਂ ਨਿਊਰੋ ਲਗਾ ਲਓ, ਕ੍ਰਿਟੀਕਲ ਕੇਅਰ ਲਗਾ ਲਓ, ਆਰਥੋਪੈਡਿਕ ਲਗਾ ਲਓ ਜਾਂ ਜਿੰਨੀ ਵੀ speciality, critical care, emergency care, ਹਰ ਚੀਜ਼ ਅਸੀਂ ਉੱਥੇ ਪ੍ਰੋਵਾਈਡ ਕੀਤੀ ਹੋਈ ਹੈ ਸਿਟੀ ਏਰੀਆ 'ਚ। ਤੇ ਮੇਰੀ ਇੱਕ ਵਿਜ਼ਨ ਸੀਗੀ, ਅਸੀਂ ਸਿਟੀ ਏਰੀਆ ਤੋਂ ਬਾਹਰ ਇੱਕ ਸੈਂਟਰ ਸ਼ੁਰੂ ਕਰੀਏ। ਤੇ ਮੇਰੀ is my friend, ਇਹਨਾਂ ਨੇ ਮੈਨੂੰ ਜਦੋਂ ਮੈਨੂੰ ਮਿਲੇ, ਇਹਨਾਂ ਦੀ ਫੈਮਿਲੀ ਵੀ ਮੈਨੂੰ ਬੜੀ ਅੱਛੀ ਤਰ੍ਹਾਂ ਜਾਣਦੀ ਹੈ। ਉਹਨਾਂ ਨੇ ਜਦੋਂ ਦੇਖਿਆ ਕਿ ਸ਼ੂਰ ਹਸਪੀਟਲ ਜਿਹੜੀ ਅਸੀਂ ਫੈਸਿਲਿਟੀ ਦੇ ਰਹੇ ਹਾਂ, they are up to marks and American standards ਦੀ, ਜਿਸ ਤਰ੍ਹਾਂ ਇੱਥੇ ਵੀ ਅਮਰੀਕਨ ਸਟੈਂਡਰਡ ਤੋਂ ਹੀ ਡਾਕਟਰ ਸਾਹਿਬ ਨੂੰ ਇਲਾਜ ਨੂੰ ਕਰ ਰਹੇ ਆ, ਜਿੰਨੇ ਵੀ ਸਟੈਂਡਰਡਸ ਉੱਥੋਂ ਲੈ ਕੇ ਆਉਂਦੇ ਆ, ਜੋ ਆਪਾਂ ਇੰਡੀਆ 'ਚ ਨਹੀਂ ਕਰ ਪਾਉਂਦੇ, ਉਹ ਚੀਜ਼ਾਂ ਇੱਥੇ ਵੀ ਅਵੇਲੇਬਲ ਹੈ। ਜਿਸ ਤਰ੍ਹਾਂ ਉੱਥੋਂ ਦੀਆਂ ਅਮਰੀਕਾ ਤੋਂ ਕੋਈ ਡਾਕਟਰ ਦੀ ਕਾਨਫਰੰਸ ਵੀ ਹੈ, ਔਨਲਾਈਨ ਕਰਦੇ ਆ।
ਬਿਲਕੁਲ ਜੀ,
ਆਈਸੀਯੂ 'ਚ ਕੋਈ ਪੇਸ਼ੈਂਟ ਹੈ, ਉਹਨਾਂ ਨਾਲ ਵੀ ਡਿਸਕਸ਼ਨਸ ਕਰ ਕਰਕੇ ਪੇਸ਼ੈਂਟ ਕਈ ਇਹਨਾਂ ਨੇ ਛੋਟੇ ਛੋਟੇ ਬੱਚੇ ਵੀ, ਔਰ zero death rate, I think so.
ਸਾਡਾ।